ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਉਹਨਾਂ ਦੇ ਆਪਣੇ ਹੀ ਵਿਧਾਇਕ, ਜਿਹੜੇ ਮੰਤਰੀ ਨੇ, ਉਹਨਾਂ ਦੀ ਛੁੱਟੀ ਕਰਨ ਬਾਰੇ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜਿੱਥੇ ਪਠਾਨ ਮਾਜਰਾ ਦਾ ਬਿਆਨ ਆਇਆ ਕਿ ਸਾਨੂੰ ਤਾਂ ਕਿਸੇ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿਹੜੇ ਅਸੀਂ ਕੰਮ ਨਹੀਂ ਕਰ ਸਕਦੇ, ਨਾ ਹੀ ਸਾਨੂੰ ਕੰਮ ਕਰਨ ਦੇ ਜਿਹੜੇ ਨੇ ਹੁਕਮ ਦਿੱਤੇ ਜਾਂਦੇ ਨੇ, ਅਸੀਂ ਤਾਂ ਇੱਕ ਚਪੜਾਸੀ ਤੱਕ ਦੀ ਬਦਲੀ ਨਹੀਂ ਕਰਵਾ ਸਕਦੇ। ਲੇਕਿਨ ਦੂਸਰੇ ਪਾਸੇ ਜਿੱਥੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਕਿਹਾ ਹੈ ਕਿ ਜਿਹੜੇ ਨੇ 28 ਜ਼ਿਲ੍ਹਿਆਂ ਦੇ ਉੱਤੇ ਵੱਡੇ ਇੰਚਾਰਜ ਲਗਾ ਦਿੱਤੇ ਜਾਣਗੇ, ਯਾਨੀ ਕਿ ਉਹਨਾਂ ਵਿਧਾਇਕਾਂ ਮੰਤਰੀਆਂ ਦੀ ਪਾਵਰ ਖਤਮ ਹੋ ਜਾਵੇਗੀ ਜਿਹੜੇ ਵਿਧਾਇਕ ਮੰਤਰੀ ਪਹਿਲਾਂ ਹੀ ਉੱਥੇ ਕੰਮ ਕਰ ਰਹੇ। ਅਜਿਹਾ ਕਿਉਂ ਕਰਨ ਜਾ ਰਹੇ ਨੇ? ਕੀ ਇਹਦੇ ਵਿੱਚ ਵੱਡਾ ਰੀਜ਼ਨ ਹੈ? ਕੀ ਚੱਕਰ ਹੈ ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਜਿਹੜੀ ਵਿਧਾਇਕਾਂ ਦੇ ਉੱਤੇ ਜਿਹੜਾ ਹੈ ਵਿਸ਼ਵਾਸ ਨਹੀਂ ਕਰ ਰਹੀ? ਹਾਲਾਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕਰਾਈ ਤਾਂ ਉਸ ਰਿਪੋਰਟ ਦੇ ਵਿੱਚ ਜਿਹੜੇ ਨੇ ਕਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੀ ਰਿਪੋਰਟ ਨਿਕਲ ਕੇ ਚੰਗੀ ਨਹੀਂ ਆਈ। ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਅਸੀਂ ਨਹੀਂ ਚਾਹੁੰਦੇ ਕਿ 2027 ਦੇ ਵਿੱਚ ਵੱਡੀ ਮਾਰ ਪਵੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਕਾਫੀ ਆਸਾਂ ਵੀ ਲਗਾਈਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਨਾਲ ਆ ਕੇ ਖੜਨਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੀ ਸਾਨੂੰ ਚੁਣਿਆ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ, ਇੱਕ ਪਾਸੇ ਆਮ ਆਦਮੀ ਪਾਰਟੀ ਦੇ ਆਪਦੇ ਹੀ ਹਾਈ ਕਮਾਂਡ ਵੱਲੋਂ ਤੇ ਦੂਸਰੇ ਪਾਸੇ ਪੰਜਾਬ ਦੇ ਕਿਸਾਨਾਂ ਤੇ ਲੋਕਾਂ ਵੱਲੋਂ। ਜੇਕਰ ਗੱਲ ਕਰੀਏ, ਜਿੱਥੇ ਹਲਕਾ ਇੰਚਾਰਜ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਜਿਹੜੀ ਹੈ ਖੁਰਦ ਹੁੰਦੀ ਜਾ ਰਹੀ ਹੈ, ਯਾਨੀ ਕਿ ਰੁੜਦੀ ਨਜ਼ਰ ਆ ਰਹੀ ਹੈ। ਹੁਣ ਵੱਡੀ ਅਹਿਮ ਖਬਰ ਨਿਕਲ ਕੇ ਆਈ ਹੈ ਕਿ ਆਮ ਆਦਮੀ ਪਾਰਟੀ ਦੀ ਆਪਦੀ ਵਿਧਾਇਕਾ, ਜਿਹਨੇ ਪਹਿਲਾਂ ਅਸਤੀਫਾ ਦਿੱਤਾ ਕੁਲਤਾਰ ਸਿੰਘ ਸੰਧਵਾਂ ਨੂੰ, ਲੇਕਿਨ ਜਿਹੜਾ ਸਵੀਕਾਰ ਨਹੀਂ ਕੀਤਾ ਗਿਆ। ਅਸੀਂ ਗੱਲ ਕਰ ਰਹੇ ਹਾਂ ਖਰੜ ਤੋਂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਨਮੋਲ ਗਗਨ ਮਾਨ। ਹੁਣ ਉਹਨਾਂ ਦੀ ਜਿਹੜੀ ਹੈ ਆਪਣੀ ਕੁਰਸੀ ਨੂੰ ਖਤਰਾ ਪੈ ਗਿਆ ਹੈ, ਯਾਨੀ ਕਿ ਪਹਿਲਾਂ ਅਸਤੀਫਾ ਦੇਣ ਦੀ ਗੱਲ ਕੀਤੀ ਗਈ ਉਹਨਾਂ ਵੱਲੋਂ, ਲੇਕਿਨ ਉਹ ਹੁਣ ਅਸਤੀਫਾ ਜਿਹੜਾ ਹੈ ਕੁਲਤਾਰ ਸਿੰਘ ਸੰਧਵਾਂ ਤੇ ਜਿਹੜੇ ਨੇ ਅਮਨ ਅਰੋੜਾ ਵੱਲੋਂ ਸਮਝਾ ਕੇ ਵਾਪਸ ਕਰ ਲਿਆ ਗਿਆ। ਤੇ ਦੂਸਰੇ ਪਾਸੋਂ ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਵੱਡੀ ਗੜਬੜ ਹੋਈ ਹੈ, ਵੱਡੀ ਹਲਚਲ ਮੱਚੀ ਹੋਈ ਹੈ, ਉਹਦੇ ਦੌਰਾਨ ਹੁਣ ਆਮ ਆਦਮੀ ਪਾਰਟੀ ਤੋਂ ਅਨਮੋਲ ਗਗਨ ਮਾਨ ਦਾ ਵੀ ਜਿਹੜਾ ਹੈ ਹੱਥ ਖਿਸਕਦਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ, ਲੋਕਾਂ ਨੇ ਕਿਹਾ ਕਿ ਖਰੜ ਦੇ ਵਿੱਚ ਕੋਈ ਕੰਮ ਨਹੀਂ ਹੋਏ, ਨਾ ਸੜਕਾਂ ਬਣੀਆਂ, ਆਮ ਹੀ ਲੋਕ ਸੋਸ਼ਲ ਮੀਡੀਆ ਤੇ ਵਿਰੋਧ ਕਰਦੇ ਸਾਹਮਣੇ ਆਏ। ਲੇਕਿਨ ਹੁਣ ਅਨਮੋਲ ਗਗਨ ਮਾਨ ਦੇ ਉੱਤੇ ਜਿਹੜੇ ਨੇ ਵਿਨੋਦ ਉਹਨਾਂ ਨੂੰ ਕਹਿ ਰਹੇ ਨੇ ਕਿ ਕੋਆਰਡੀਨੇਟਰ ਲਗਾ ਦਿੱਤਾ ਜਾਵੇਗਾ ਤੇ ਉਹਨਾਂ ਦਾ ਹਲਕਾ ਇੰਚਾਰਜ ਲਗਾ ਦਿੱਤਾ ਜਾਏਗਾ। ਯਾਨੀ ਕਿ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਗਿਆ ਕਿ ਅਨਮੋਲ ਗਗਨ ਮਾਨ ਨੇ ਆਪਣੇ ਇਲਾਕੇ ਦੇ ਵਿੱਚ ਕੰਮ ਨਹੀਂ ਕੀਤੇ, ਉਹਨਾਂ ਨੇ ਆਪਣੇ ਇਲਾਕੇ ਵਿੱਚ ਜਿਹੜੀ ਹੈ ਉਸ ਇਮਾਨਦਾਰੀ ਨਾਲ ਕੰਮ ਕਰਕੇ ਨਹੀਂ ਨਿਭਾਏ। ਹਾਲਾਂਕਿ 5 ਮਿੰਟ ਦੀ ਚੁਟਕੀ ਨਾਲ ਐਮਐਸਪੀ ਬਦਲਣ ਵਾਲੀ ਅਨਮੋਲ ਗਗਨ ਮਾਨ ਦੀ ਕੁਰਸੀ ਨੂੰ ਅੱਜ ਆਪਣੇ ਆਪ ਖਤਰਾ ਹੋ ਗਿਆ ਹੈ। ਪਹਿਲਾਂ ਤਾਂ ਅਸਤੀਫਾ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਸੀ, ਲੇਕਿਨ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅਸਤੀਫਾ ਤਾਂ ਚਾਹੇ ਉਹਨਾਂ ਦਾ ਨਹੀਂ ਸਵੀਕਾਰ ਹੋਇਆ, ਵਾਪਸ ਆ ਗਏ ਪਾਰਟੀ ਦੇ ਵਿੱਚ, ਲੇਕਿਨ ਲੋਕਾਂ ਵੱਲੋਂ ਜਾਰੀ ਹੈ ਵਿਰੋਧ। ਆਮ ਆਦਮੀ ਪਾਰਟੀ ਦੇ ਵਿੱਚ ਵਿਸ਼ਵਾਸ ਨਹੀਂ ਕੀਤਾ ਜਾ ਰਿਹਾ, ਜਿੱਥੇ ਉਹਨਾਂ ਦੇ ਸਿਰ ਤੇ ਕੋਆਰਡੀਨੇਟਰ ਲਗਾ ਦਿੱਤਾ ਗਿਆ ਹੈ, ਇੰਚਾਰਜ ਲਗਾ ਦਿੱਤਾ ਗਿਆ ਹੈ। ਇਸ ਕਰਕੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀਆਂ ਦੀ ਜਿਹੜੀ ਹੌਲੀ-ਹੌਲੀ ਸੱਚਾਈ ਆਉਣੀ ਲੋਕਾਂ ਦੇ ਸਾਹਮਣੇ ਸ਼ੁਰੂ ਹੋ ਗਈ ਹੈ। ਯਾਨੀ ਕਿ ਚਾਹੇ ਉਹ ਆਮ ਘਰ ਦਾ ਬੰਦਾ ਸੀ, ਚਾਹੇ ਉਹ ਖਾਸ ਘਰ ਦਾ ਬੰਦਾ ਸੀ, ਲੇਕਿਨ ਹਾਈ ਕਮਾਂਡ ਉਹਨਾਂ ਦੇ ਆਪਦੇ ਕੰਮਾਂ ਤੋਂ ਜਿਹੜੀ ਹੈ ਖੁਸ਼ ਨਹੀਂ ਹੈ ਤੇ ਦੂਸਰੇ ਪਾਸੇ ਕਿਸਾਨ ਤੇ ਲੋਕ ਵੀ ਖੁਸ਼ ਦਿਖਾਈ ਨਹੀਂ ਦੇ ਰਹੇ। ਤਾਂ ਹੁਣ ਇਸ ਟਾਈਮ ਦੀ ਸਭ ਤੋਂ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਗਈ ਹੈ ਕਿ ਜਿਹੜੀ ਅਨਮੋਲ ਗਗਨ ਮਾਨ ਹੈ, ਉਹਦੇ ਹਲਕੇ ਦੇ ਉੱਤੇ ਇੰਚਾਰਜ ਲਗਾ ਦਿੱਤਾ ਜਾਇਆ। ਵਿਨੋਦ ਕੁਮਾਰ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਹੁਣ ਅਨਮੋਲ ਗਗਨ ਮਾਨ ਆਪਣੇ ਹਲਕੇ ਦੇ ਵਿੱਚ ਜਿਹੜੀ 5 ਮਿੰਟ 'ਚ ਐਮਐਸਪੀ ਲੈਣ ਦਾ ਗੱਲ ਕਰਦੀ ਸੀ, ਉਹ ਹੁਣ ਆਪਣੇ ਹੀ ਕੋਆਰਡੀਨੇਟਰ ਦੇ ਥੱਲੇ ਕੰਮ ਕਰੇਗੀ, ਆਪਣੇ ਹੀ ਇੰਚਾਰਜ ਦੇ ਥੱਲੇ ਕੰਮ ਕਰੇਗੀ। ਹਾਲਾਂਕਿ ਇੰਚਾਰਜ ਤੇ ਕੋਆਰਡੀਨੇਟਰ ਦੇ ਨਾਮ ਜਿਹੜੇ ਨੇ, ਵਿਨੋਦ ਕੁਮਾਰ ਦਾ ਨਾਮ ਤਾਂ ਤੁਹਾਨੂੰ ਦੱਸ ਹੀ ਦਿੱਤਾ ਗਿਆ, ਬਾਕੀ ਹਲਕਿਆਂ ਦੇ ਨਾਮ ਹਜੇ ਨਿਕਲ ਕੇ ਆਉਣੇ ਬਾਕੀ ਨੇ। ਜਿੱਥੇ ਪੰਜਾਬ ਦੇ ਵਿੱਚ ਵੱਡੀ ਤਰਥੱਲੀ ਮਚ ਗਈ ਹੈ, ਬਗਾਵਤ ਖੜੀ ਹੋ ਗਈ ਹੈ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਇਹ ਕਿਸ ਰਾਹ ਤੇ ਲੈ ਕੇ ਜਾਏਗੀ? ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਇਹਨਾਂ ਚੋਣਾਂ ਦੇ ਵਿੱਚ ਕੀ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਆਏਗਾ ਆਮ ਆਦਮੀ ਪਾਰਟੀ ਦਾ?